ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਅਵਤਾਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਸੂਈਆਂ ਹੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੋ।
ਚਲੋ ਵਧੀਆ ਚਾਹੀਦਾ ਜੀ।
ਹਾਂ,
ਅੱਜ ਤੇ ਚੰਗੀ ਰੌਣਕ ਲਾਈ ਜੇ ਫਿਰ।
ਬੜੀ ਮਹਾਰਾਜ ਦੀ ਕਿਰਪਾ ਹਰਪ੍ਰੀਤ ਜੀ। ਮੱਝਾਂ ਕੇ ਦੋ ਹੋਰ ਸੱਤ ਮੱਝਾਂ ਪਾਉਣੀਆਂ ਅੱਜ, ਉਹ ਰਾਤੀ ਲਈਆਂ ਇਹਨਾਂ ਤੇ ਹੁਣ ਤੁਹਾਡੇ ਗਾੜੀ ਗੇਟ ਥੋੜਾ ਲੈ ਕੇ ਗਏ ਆ।
ਅੱਛਾ, ਠੀਕ ਆ।
ਦੋ ਮੱਝਾਂ ਬਹੁਤ ਚੰਗੀਆਂ ਸੀ, ਇੱਕ ਪਹਿਲਾ ਸੂਆ ਝੋਟੀ, ਇੱਕ ਦੂਜਾ ਸੂਆ ਸੀ।
ਤੇ ਸੂਈਆਂ ਸਾਰੀਆਂ ਅੱਜ?
ਸਾਰੀਆਂ ਸੂਈਆਂ ਜੀ।
ਠੀਕ ਆ।
ਹਾਂਜੀ, ਮਾਲ ਸੋਇਆ ਲਈਦਾ, ਤੁਹਾਨੂੰ ਪਤਾ ਹੀ ਹੈ।
ਠੀਕ ਹੈ। ਨੀਲੀ ਦੀ ਝੋਟੀ ਇੱਕ ਬੜੀ ਖੂਬਸੂਰਤ ਨਾ।
ਨੀਲੀ ਦੀ ਬੜੀ ਸਪੈਸ਼ਲ ਝੋਟੀ ਲਿਆਂਦੀ ਇੱਕ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂ, ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਜੇ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ, ਤਿਹੱਤਰ ਚਾਰ ਪਝੱਤਰ ਇਕਾਨਵੇਂ ਨੌ ਬਤਾਲੀ।
ਹਾਂ, ਠੀਕ ਆ।
ਹਾਂਜੀ, ਆ ਜਾਓ, ਪਹਿਲਾਂ ਨੀਲੀ ਤੋਂ ਕਰ ਲਈਏ।
ਚਲੋ ਸ਼ੁਰੂਆਤ ਫਿਰ ਨੀਲੀ ਦੀ ਝੋਟੀ ਤੋਂ ਕਰ ਲਈਏ। ਤੇ ਇਹਦੇ ਮਗਰ ਬੱਚਾ ਬੜਾ ਖੂਬਸੂਰਤ ਜੇ। ਬੱਚਾ ਕੀ ਜੇ ਮਗਰ?
ਬੱਚਾ ਕੱਟਾ ਵੀ ਜੀ।
ਆਹ ਕੱਟਾ ਜੀ, ਆਹ ਦੇਖ ਸਕਦੇ ਜੀ,
ਹਾਂ, ਝੋਟੀ ਵੀ ਵੇਖੋ ਕੀ ਥਾਣ ਲੇਵਾ ਲੱਗਾ ਹੈ,
ਚੰਗੇ ਟੀਕੇ ਦਾ ਕੱਟਾ। ਤੇ ਬਾਕੀ ਆਪ ਵੀ ਝੋਟੀ ਵੀ ਜਿਹੜੀ ਚੰਗੇ ਟੀ ਚੰਗੀ ਸੋਹਣੀ ਝੋਟੀ ਆ ਜਿਹੜੀ, ਆਹ ਦੇਖ ਸਕਦੇ।
ਥਾਣ ਵੇਖੋ ਕੀ ਲੱਗਾ ਹੈ।
ਸੂਆ ਪਹਿਲਾਂ ਹੀ?
ਪਹਿਲਾ ਸੂਆ ਜੇ, ਥਾਣ ਹੀ ਬਹੁਤ ਜ਼ਿਆਦਾ ਚੰਗਾ ਲੱਗਾ ਝੋਟੀ ਨੂੰ।
ਠੀਕ ਆ। ਕਿੰਨਾ ਕੁ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹਰਪ੍ਰੀਤ ਛੇ ਸੱਤਵਾਂ ਕੁ ਦਿਨ ਜੇ।
ਠੀਕ ਆ।
ਹਾਂਜੀ,
ਤੇ ਕਾਫੀ ਖੂਬਸੂਰਤ ਝੋਟੀ ਆ ਜਿਹੜੀ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਇਸ ਟਾਈਮ ਤੇ ਅੱਠ ਸੱਤ ਅੱਠ ਕਿਲੋ ਦੇ ਆਸ-ਪਾਸ ਬੋਲਾ ਜੇ।
ਅੱਛਾ।
ਹਾਂ, ਸੱਤ ਕਿਲੋ ਤੋਂ ਬਾਹਰ ਇਹ ਦੁੱਧ ਆਰਾਮ ਨਾਲ ਜ਼ਿਆਦਾ ਨਹੀਂ ਦਸ ਕਿਲੋ ਦੇ ਜੀ ਝੋਟੀ।
ਤੇ ਕਿੰਨਾ ਕੁ ਚਵਾਈ ਜਾਊਗੀ? ਅੱਛਾ।
ਹਾਂ, ਬਾਕੀ ਨਸਲ ਜਾਤ ਬਹੁਤ ਝੋਟੀ ਦੀ।
ਬਾਕੀ ਇਹ ਆ ਵੀ ਖੂਬਸੂਰਤ ਬੜੀ ਆ ਜਿਹੜੀ, ਬਿਲਕੁਲ ਛੋਟਾ ਸਿੰਗ ਆ, ਬਿੱਲੀਆਂ ਅੱਖਾਂ ਦੋਵੇਂ ਤੇ।
ਹਾਂਜੀ, ਬਾਕੀ ਠੰਡੀ ਸੀਲ ਹੈ ਬਿਲਕੁਲ, ਠੰਡੀ ਸੀਲ ਹੈ ਬਿਲਕੁਲ।
ਆਹ ਦੇਖ ਸਕਦੇ ਹੈਗੀ ਵੀ ਠੰਡੀ ਸੀਲ ਆ ਜਿਹੜੀ।
ਮਾੜਾ ਜਿਹਾ ਨਾ ਪੜਾ ਲੈਂਦੀ ਗਾੜੀ।
ਠੀਕ ਆ।
ਹਾਂ
ਤੋਰੋ ਫਿਰ ਇੱਕ ਵਾਰੀ ਨੂੰ, ਪਹਾੜਾ ਪਾਓ, ਬੱਚਾ ਛੱਡੋ ਤੇ ਚੋ।
ਹਾਂ, ਬਸ ਮਾੜਾ ਜਿਹਾ ਗਾੜੀ ਪਾ ਕੇ ਹੁਣ ਬੱਚੇ ਛੱਡ ਦੋ, ਉਸ ਵੇਲੇ ਪਸਮ ਆਉਣਾ ਨੇ ਬੱਚੇ ਤੇ ਬੱਚੇ ਦੇ ਉਹਦਾ ਉਹ ਥੋੜੀ ਜਿਹੀ ਗਿੱਝ ਗਈ ਹੈ ਨਾ ਵੰਡ ਖਾਣ।
ਮਿਲਦੀ ਬੱਚੇ ਤੇ ਹੀ ਆ ਨਾ। ਠੀਕ ਆ। ਉਹ ਫਿਰ ਜਿਸ ਤਰ੍ਹਾਂ ਗਜਾਤੀ ਕਿਸੇ ਨੇ।
ਹਾਂਜੀ ਹਾਂਜੀ,
ਬਾਕੀ ਥੱਲਿਓਂ ਜਿਹੜੀ ਪਹਿਲਾਂ ਦੇ ਹਿਸਾਬ ਨਾਲ ਚੰਗੀ ਬਣੀ ਆ,
ਨਸਲ ਬੜੀ ਹਰਪ੍ਰੀਤ ਜੀ।
ਤੇ ਬਾਕੀ ਪਹਿਲਾਂ ਦੇ ਹਿਸਾਬ ਨਾਲ ਚਲੋ ਕੱਦ ਵੀ ਠੀਕ ਆ।
ਹਾਂਜੀ,
ਅਗਲੇ ਸੂਵੇ ਨੂੰ ਝੋਟੀ ਜਿਹੜੀ ਪੂਰੀ ਤਿਆਰ ਹੋਊਗੀ। ਹੱਲੇ ਆਪਾਂ ਬਹੁਤਾ ਉੱਚਾ ਨਹੀਂ ਕਹਿ ਸਕਦੇ, ਠੀਕ ਆ ਜਿਹੜਾ ਪਹਿਲਾਂ ਦੇ ਹਿਸਾਬ ਨਾਲ, ਚਲੋ ਠੀਕ ਹੈ। ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਹਰਪ੍ਰੀਤ ਜੀ, ਝੋਟੀ ਤੇ ਵੇਖ ਲਓ ਤੁਸੀਂ ਨਸਲ ਆ ਤੇ ਝੋਟੀ ਤੇ ਪਝੱਤਰ ਹਜ਼ਾਰ ਦੀ ਦਾ, ਪਰ ਆਪਾਂ ਉਹੋ ਜਿਹਾ ਮੁੱਲ ਨਹੀਂ ਕਰਨਾ।
ਹਾਂਜੀ, ਠੀਕ ਹੈ।
ਝੋਟੀ ਦਾ ਮੁੱਲ ਆ ਪਝੱਤਰ ਹਜ਼ਾਰ, ਸੱਤਰ ਦੀ ਦੇ ਦਈਏ।
ਅੱਛਾ, ਸੱਤਰ ਹਜ਼ਾਰ ਦੀ ਕਿ ਛੋਟ ਛਾੜ ਵਿੱਚੋਂ ਕਰ ਦੇ?
ਸੱਤਰ ਚੋਂ ਵੀ ਹਰਪ੍ਰੀਤ ਜੀ ਦੋ ਹਜ਼ਾਰ ਦੀ ਛੋਟ ਕਰ ਦਾਂਗੇ, ਦੇਣ ਵਾਲਾ ਮੁੱਲ ਹੀ ਦੱਸ ਦਿੱਤਾ ਵਾ।
ਅਠਾਹਠ ਦੀ ਦੇ ਦੇ। ਅੱਛਾ, ਠੀਕ ਆ।
ਹਾਂਜੀ ਹਾਂਜੀ, ਬਾਕੀ ਝੋਟੀ ਵੇਖ ਲਓ ਕਿੱਦਾਂ ਦੀ ਆ, ਅਠਾਹਠ ਹਜ਼ਾਰ ਝੋਟੀ ਦੇ ਦਾਂਗੇ।
ਬਾਕੀ ਆਹ ਦੇਖ ਸਕਦੇ, ਝੋਟੀ ਵੀ ਸੋਹਣੀ ਤੇ ਮਗਰ ਕੱਟਾ ਵੀ ਸੋਹਣਾ ਤੇ ਥਣ ਵੀ ਚੰਗਾ ਲੱਗਾ ਜਿਹੜਾ ਇਹਦੇ।
ਥਾਣੀ ਬੜਾ ਗੈਪ ਤੇ ਲੱਗਾ ਜੇ, ਵੇਖੋ ਕਿਤੇ।
ਹਾਂ, ਦੇਖ ਸਕਦੇ ਜੀ, ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗਾ।
ਚੋਣ ਚਾਣ ਇੱਕ ਨੰਬਰ ਦਾ,
ਠੀਕ ਹੈ।
ਸਫਾਈ ਬੜੀ ਜਿੰਨੀ ਵੀ ਕੱਟੀ ਦੀ।
ਤੇ ਹੁਣ ਇਹ ਤੋਂ ਬਾਅਦ ਆ ਦਿਖਾ ਦਈਏ ਦੂਸਰੇ ਨੰਬਰ।
ਇਹ ਹਰਪ੍ਰੀਤ ਜੀ ਦੂਜਾ ਸੂਆ ਸੂਈ ਜੇ ਕੱਲ ਰਾਤ ਦੀ, ਆ ਥੋੜਾ ਲੱਪਾ ਲੱਗ ਗਈ ਆ ਮੱਝ।
ਕੱਲ ਦੀ ਸੂਈ ਹੈ, ਥੋੜੀ ਲੱਪੇ ਜਿਹਾ ਅਜੇ ਤੇ ਬਾਕੀ ਥੱਲਿਓਂ ਬੜੀ ਚੰਗੀ ਤਿਆਰ ਹੋਈ ਹੈ।
ਬਾਕੀ ਲੇਵਾ ਵੇਖੋ ਇਹਦਾ ਕੀ ਹੈ।
ਬਾਕੀ ਇਹ ਆ ਵੀ ਕਿੰਨੇ ਕੱਟੀ ਬੜੀ ਪਲੀ ਦਿੱਤੀ ਆ।
ਪਰਸੋਂ ਆ ਆ ਨਾ, ਬਾਕੀ ਠੰਡੀ ਸੀਲ ਏਦਾਂ ਭਾਵੇਂ ਏਦਾਂ ਪਿੱਛੋਂ ਪੈ ਜਾਓ ਇਹਦੇ।
ਠੀਕ ਆ, ਠੀਕ ਹੈ ਜੀ।
ਆ ਵੇਖੋ ਸੀਲ ਕਿੱਦਾਂ ਦੀ, ਕੱਟੀ ਬੜੀ ਪਲੀ ਦਿੱਤੀ ਜਾ ਪਰਸੋਂ ਸੂਈ ਜੇ।
ਆਹ ਕੱਟੀ ਦਿੱਤੀ ਬੜੀ ਪਲੀ ਜਿਹੜੀ ਕੱਟੀ ਦਿੱਤੀ ਆ। ਤੇ ਨਾਲ ਵੀ ਜਿਹੜਾ ਨਾਲ ਜੇ ਆਪਾਂ ਗਿੱਲਾ ਹੀ ਦੇਖ ਸਕਦੇ ਹਾਂ।
ਬਾਕੀ ਠੰਡੀ ਸੀਲ ਬਹੁਤ ਜ਼ਿਆਦਾ, ਭਾਵੇਂ ਏਦਾਂ ਬੈਠੇ ਰਹੋ ਥੱਲੇ, ਥੋੜਾ ਲੱਪਾ ਲੱਗ ਗਈ ਆ।
ਤੋਰ ਦੋ ਫਿਰ। ਬਾਕੀ ਇਹ ਆ ਵੀ ਦੋ ਚਾਰ ਦਿਨਾਂ ਚ ਲੱਪਾ ਚੁੱਕ ਜੂਗੀ ਪੂਰਾ।
ਬਾਕੀ ਥੱਲੇ ਬੜੀ ਸਾਫ ਜੇ,
ਥੱਲਿਆਂ ਬੜੀ ਬਣੀ ਆ ਇਹ ਵੀ।
ਇਹ ਰੱਜੀ ਹੁੰਦੀ ਦੂਣੀ ਚ ਆਪਣੇ ਹੀ।
ਠੀਕ ਆ,
ਭਾਵੇਂ ਏਦਾਂ ਬਹਿ ਜਾ ਥੱਲੇ ਇੱਥੇ ਹੀ, ਏਦਾਂ ਠੰਡੀ ਸੀਲ ਜੇ।
ਠੀਕ ਆ। ਥੋੜਾ ਡਰਦੀ ਆ ਸਾਡੇ ਕੋਲ।
ਕੱਟੀ ਨੂੰ ਖੁਰਾਕ ਲੱਗ ਗਈ ਸਾਰੀ ਘਰੇ।
ਇਹ ਕਿ ਸਾਂਭ ਇਹਦੀ ਥੋੜੀ ਜਿਹੀ ਘੱਟ ਹੋਈ ਆ ਤੇ ਕੱਟੀ ਨੂੰ ਖੁਰਾਕ ਜ਼ਿਆਦਾ ਲੱਗਦੀ ਗਈ ਆ। ਇੱਧਰ ਨੂੰ ਕਰਿਓ ਇੱਕ ਵਾਰੀ।
ਆ ਥੱਲੇ ਵੇਖੋ ਹਰਪ੍ਰੀਤ ਜੀ ਕਿੱਦਾਂ। ਸਵੇਰੇ ਮੈਂ ਆ ਖਾਲੀ ਕੀਤੀ ਜੋ ਛੇ ਵਜੇ ਦੀ ਪੂਰੀ, ਕੋਈ ਥਣਾ ਚ ਨਹੀਂ ਮੱਝ ਹੈਗੀ।
ਠੀਕ ਆ।
ਇਹਦਾ ਪਸਮਾਲ ਹੋਇਆ ਜਿਹੜਾ ਥਣ ਕੱਢਦੀ ਪਸਮਾਲ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਹਰਪ੍ਰੀਤ ਛੋਟਾ ਜਿਹਾ ਹੀ ਆ।
ਇਹ ਉਤਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਜਿੰਨਾ ਕੋਲ ਲਿਆ, ਪਹਿਲੇ ਸੂਏ ਨੇ ਦਸ ਕਿਲੋ ਦੁੱਧ ਕੱਢਿਆ ਵਾ, ਤੇ ਹੁਣ ਦੁੱਧ ਇੰਨਾ ਕੱਢ ਜਾਣਾ ਆਰਾਮ ਨਾਲ।
ਅੱਛਾ,
ਥੱਲਿਓਂ ਬੜੀ ਸਾਫ ਸੁਥਰੀ ਆ, ਵੇਖੋ ਨਾੜਾਂ ਕਿੱਦਾਂ ਲੱਗੀਆਂ ਦੁੱਧ ਵਾਲੀਆਂ।
ਹਾਂਜੀ।
ਇਹ ਹਰਪ੍ਰੀਤ ਜੀ ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ, ਇਹ ਆਪਾਂ ਪੂਰੇ ਸੱਠ ਦੀ ਦੇ ਦਾਂਗੇ, ਸੱਠ ਦੀ ਦੇ ਦਾਂਗੇ, ਛੋਟ ਛਾਟ ਕਰ ਦਾਂਗੇ।
ਅੱਛਾ ਅੱਛਾ, ਇਹ ਸੱਠ ਦੀ ਦੇ ਦੋਗੇ। ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ।
ਬਾਕੀ ਮੁੱਲ ਜਾਇਜ਼ ਜੇ ਆ, ਚਾਰ ਦਿਨ ਪੱਠੇ ਖਾ ਕੇ ਤੇ ਪੈਂਹਠ ਹਜ਼ਾਰ ਦੀ ਮੱਝ ਆ।
ਠੀਕ ਹੈ ਜੀ।
ਹਾਂਜੀ, ਮੁੱਲ ਆਪਾਂ ਜਾਇਜ਼ ਜਿਹਾ ਕੀਤਾ ਬਿਲਕੁਲ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ।
ਹਰ ਜੇ ਦੂਜੇ ਸੂਆ ਝੋਟੀ ਸੂਈ ਜੋ ਅੱਜ ਚੌਥਾ ਦਿਨ ਜੇ,
ਠੀਕ ਆ। ਇਹਦੇ ਮਗਰ ਵੀ ਕੱਟੀ ਜੇ, ਸਾਰੀਆਂ ਹੀ ਕੱਟੀਆਂ ਹੀ ਆ ਇਹ ਵਾਲੀਆਂ।
ਦੁੱਧ ਇਹਦੀ ਵੀ ਕੱਟੀ ਜੇ, ਆਹ ਕੱਟੀ ਜੇ ਇਹਦੀ।
ਠੀਕ ਆ, ਆਹ ਕੱਟੀ ਹੈ।
ਹਾਂ,
ਤੇ ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ। ਠੀਕ ਹੈ। ਤੇ ਇਹ
ਚੋਣ ਚ ਆ ਇੱਕ ਨੰਬਰ ਦਾ ਹਰਪ੍ਰੀਤ ਇਹਦਾ ਦੁੱਧ ਇਸ ਟਾਈਮ ਤੇ ਨੌ ਕਿਲੋ ਤੋਂ ਬਾਹਰ ਹੋਊਗਾ ਬੋਲਾ ਇਹਦਾ।
ਇਹਦੇ ਕੋਲ ਦੁੱਧ ਕਿੰਨਾ ਜੇ? ਕਿੰਨੇ ਦਿਨਾਂ 'ਚ ਸੂਈ ਜੇ?
ਅੱਜ ਚੌਥਾ ਦਿਨ ਜੇ ਸੂਈ ਨੂੰ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਜਿੰਨਾ ਸਟਾਰਟਿੰਗ ਹੋਣਾ ਦੁੱਧ ਬਾਰਾਂ ਤੇਰਾਂ ਕਿਲੋ ਸੌਖਾ ਦੇ ਜੂਗੀ।
ਠੀਕ ਹੈ ਜੀ।
ਥਣ ਲੇਵਾ ਬਹੁਤ ਲੱਗਾ, ਚੋਣ ਬਹੁਤ ਜ਼ਿਆਦਾ ਚੰਗਾ ਲੱਗਾ। ਮੱਝ ਦਾ ਵਜਨ ਵੇਖੋ ਕਿੱਦਾਂ,
ਇਹ ਆ ਵੀ ਕੱਦ ਵਜਨ 'ਚ ਚੰਗੀ ਆ। ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ।
ਨੌ ਕਿਲੋ ਤੋਂ ਬਾਹਰ ਹੁਣ ਹੋਊਗਾ ਇਸ ਟਾਈਮ ਤੇ।
ਲੈ ਲਓ ਜੀ।
ਤੇ ਇਹਦਾ ਫਿਰ ਮੁੱਲ?
ਬੜੇ ਦੁੱਧ ਰਿਕਾਰਡ ਚੰਗਾ ਹਰਪ੍ਰੀਤ ਜੀ ਦੱਸਿਆ ਉਹਨਾਂ ਨੇ। ਬਾਕੀ ਥਣ ਲੈਵਲ ਬੜੀ ਸਾਫ ਹੈ, ਚੋਣ ਬਹੁਤ ਜ਼ਿਆਦਾ ਲੱਗਾ ਚੰਗਾ।
ਠੀਕ ਆ,
ਇਹਦਾ ਹਰਪ੍ਰੀਤ ਮੁੱਲ ਨੱਬੇ ਦੇ ਦਈਏ।
ਕਰੀਏ ਕੋ ਮਾਨਤਾ ਨਾ।
ਹਰਪ੍ਰੀਤ ਜੀ ਮੁੱਲ ਨੱਬੇ ਕਰ ਲਈ, ਜੋ ਮਰਜ਼ੀ ਕਰ ਲਈ, ਪਚਾਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ ਦੀ ਦੇ ਦੋ।
ਹਾਂਜੀ, ਦੁੱਧ ਤੇਰਾਂ ਚੌਦਾਂ ਕਿਲੋ ਦੁੱਧ ਆਰਾਮ ਨਾਲ ਕੱਢੂਗੀ ਮੈਂ।
ਠੀਕ ਹੈ ਜੀ, ਠੀਕ।
ਹਾਂਜੀ,
ਤੇ ਉਹਨੇ ਕਾਫੀ ਝੋਟੀ ਕਾਫੀ ਖੂਬਸੂਰਤ ਜੇ।
ਇਹ ਹਰਪ੍ਰੀਤ ਜੀ ਪਹਿਲਾ ਸੂਆ ਦੋ ਦਿਨ ਝੋਟੀ ਸੂਈ ਵਾਲੀ, ਚੌਥਾ ਦਿਨ ਆ ਜੇ।
ਠੀਕ ਆ। ਇਹਦਾ ਇਹਦੇ ਮਗਰ ਆਹ ਕੱਟੀ ਜੇ,
ਇਹਦੀ ਆ ਕੱਟੀ ਜੇ ਵਿੱਚ ਲਈ।
ਆਹ ਕੱਟੀ ਜੇ ਇਹਦੀ।
ਹਾਂਜੀ,
ਲੈ ਜਾ ਵੀਰ ਜੀ। ਇਹ ਵੀ ਜਿਹੜੀ ਪਹਿਲਾ ਸੂਆ ਹੀ ਸੂਈ ਆ, ਬਾਕੀ ਚੰਗੇ ਪਿੱਠ ਪੁੜੇ 'ਚ ਹੈ ਵੀ।
ਬਾਕੀ ਠੰਡੀ ਸੀਲ ਬੜੀ ਹੈ ਹਰਪ੍ਰੀਤ ਜੀ।
ਠੀਕ ਆ,
ਇਹਨੂੰ ਬੱਚਾ ਮੜਾ ਲਾ ਕੇ ਵਿਖਾ ਦਈਏ, ਚੈੱਕ ਕਰ ਲਓ,
ਠੀਕ ਆ,
ਪਤਾ ਲੱਗ ਜਾਂਦਾ ਇਹ ਔਲ ਨਹੀਂ ਕਰਦੀ।
ਠੀਕ ਆ। ਇਹਨੂੰ ਕਹਿੰਦੇ ਕਿ ਬੱਚਾ ਲਾ ਕੇ ਕਰੀ ਦਿਖਾ ਦਿੰਦੇ, ਠੰਡੀ ਸੀਲ ਦਾ ਪਤਾ ਲੱਗ ਜਾਂਦਾ।
ਚੋਣ ਚਵਾ ਹਰਪ੍ਰੀਤ ਬਹੁਤਾ ਜ਼ਿਆਦਾ ਲੱਗਾ ਚੰਗਾ ਆ।
ਆਹ ਕੱਟੀ ਜੇ,
ਕੱਟੀ ਬੜੀ ਪੂਰੀ ਐ ਬੜੀ ਜੀ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਪਹਿਲਾ ਸੂਆ ਜੇ ਝੋਟੀ ਆ ਤੇ ਥਣ ਆਪਾਂ ਦੇਖ ਸਕਦੇ ਚੰਗਾ ਤਿਆਰ ਕੀਤਾ ਇਹਨੇ। ਠੀਕ ਹੈ ਜੀ। ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਫੋਨ ਨਹੀਂ ਕਰਾਂਗੀ ਤੇ ਇੱਕ ਪੰਜ ਦੀ ਦੇ ਦਈਏ ਝੋਟੀ,
ਨਹੀਂ, ਇੱਕ ਪੰਜ ਤੇ ਥੋੜਾ ਜਿਹਾ ਵੱਧ ਹੋ ਜਾਣਾ।
ਜ਼ਿਆਦਾ ਵਾ।
ਉਤਰਾ ਦੁੱਧ ਕਿੰਨਾ ਤਿਆਰ ਹੋਣਾ?
ਦੁੱਧ ਇਸ ਟਾਈਮ ਤੇ ਨੌ ਕਿਲੋ ਦਸ ਪਾਸ ਹੋਊਗਾ।
ਅੱਛਾ,
ਹਾਂ, ਇਹ ਤਾਜ਼ੀ ਸੂਈ ਆ, ਛੇਵਾਂ ਸੱਤਵਾਂ ਦਿਨ ਫਿਰ ਸੂਈ ਨੂੰ।
ਤੇ ਕਿੰਨਾ ਕੁ ਦੁੱਧ ਇਹ ਚਵਾਈ ਜਾਊਗੀ?
ਦੁੱਧ ਬਾਰਾਂ ਕਿਲੋ ਦੇ ਦੂਗੀ ਝੋਟੀ ਆਰਾਮ ਨਾਲ। ਵੇਖੋ ਥਾਣ ਬਰਾ ਥਾਣ ਵੇਖੋ ਕਿੱਥੇ ਕਿੱਥੇ ਲੱਗਾ ਝੋਟੀ।
ਅੱਛਾ, ਇੱਧਰ ਨੂੰ ਕਰਿਓ ਇੱਕ ਵਾਰੀ। ਦੁੱਧ ਬਾਰਾਂ ਕਿਲੋ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚਵਾ ਜੂਗੀ। ਤੇ ਜਾਇਜ਼ ਜੀ ਗੱਲ ਕਰੀਏ ਦੇਣ ਲੈਣ ਵਾਲੀ।
ਹਰ ਕੇ ਮੁੱਲ ਇਹਦਾ ਜੋ ਮਰਜ਼ੀ ਕਰ ਲਈ ਆਪਾਂ, ਪਚਾਨਵੇਂ ਕਰ ਲਈਏ, ਜੋ ਨੱਬੇ ਦੀ ਝੋਟੀ ਦੇ ਦਾਂਗੇ ਪੂਰੇ ਜੀ।
ਹਾਂਜੀ। ਅੱਛਾ, ਨੱਬੇ ਹਜ਼ਾਰ ਦੀ।
ਹਾਂਜੀ, ਨੱਬੇ ਚੋਂ ਮਾਨਤਾਨ ਕਰ ਦਾਂਗੇ ਹੋਰ ਤਾਂ।
ਠੀਕ ਆ, ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਕਿਸੇ ਨੂੰ ਕੋਈ ਵੀ ਪਸੰਦ ਆਉਂਦੀ ਆ, ਬਸ ਇੱਕ ਵਾਰੀ ਕੋਈ ਫੋਨ ਲਾਵੇ ਹਨਾ।
ਫੋਨ ਲਾਇਓ ਜੀ, ਆਪਾਂ ਮਾਨਤਾਨ ਕਰਾਂਗੇ ਜਿੰਨੇ ਗੁੰਜਾਇਸ਼ ਹੋਊ।
ਮਾਨਤਾ ਨਾਲ ਮੌਕੇ ਤੇ ਜ਼ਰੂਰ ਹੋ ਜਾਊਗਾ ਹਨਾ।
ਹਾਂਜੀ, ਮੋੜ ਤੇ ਨਹੀਂ ਆਪਾਂ ਕਹਿਣਾ।
ਠੀਕ ਆ। ਤੇ ਹੁਣ ਇੱਕ ਆ ਮੱਝ ਜੈਂਡ ਤੇ।
ਹਰਪ੍ਰੀਤ ਜੀ, ਆ ਮੱਝ ਨਾ ਤੀਜਾ ਸੂਆ ਸੂਈ ਆ।
ਅੱਛਾ।
ਇਹ ਅੱਜ ਹੋਇਆ ਤੀਜਾ ਦਿਨ ਸੂਈ ਮੈਨੂੰ।
ਠੀਕ ਆ।
ਇਹਦਾ ਜਵਾਕ ਨਾ ਮਰਿਆ ਦਿੱਤਾ, ਮੇਰੇ ਕੋਲ ਵੀਡੀਓ ਸਾਰਾ ਕੁਝ ਬਣਿਆ ਹੈਗਾ।
ਅੱਛਾ, ਬੱਚਾ ਮਰਿਆ ਦਿੱਤਾ ਇਹਨੇ।
ਬੱਚਾ ਮਰਿਆ ਦਿੱਤਾ ਆ, ਭੂਸੀ ਤੇ ਬਣੀ ਪਰ ਧਾਰ ਦੇ ਵਿੱਚ ਭਾਵੇਂ ਭੂਸੀ ਨਾ ਰੱਖੋ ਗਰਮ।
ਠੀਕ ਠੀਕ ਆ। ਬੱਚਾ ਜਿਹੜਾ ਇਹਨੇ ਮਰਿਆ ਹੀ ਦਿੱਤਾ ਸੀ ਤੇ ਫਿਰ ਉਹ ਬੂਸ਼ੀ ਬਣਾ ਲਈ ਆ ਵਿੱਤੀ ਉਹਨਾਂ ਨੇ।
ਬੱਚੇ ਦੇ ਨਾ ਲੱਤ ਗਲ ਤੇ ਲੱਤ ਜੀ ਵਲੀ ਗਈ ਸੀ, ਉਹਦਾ ਕਰਕੇ ਸਾਹ ਘੁੱਟਿਆ ਗਿਆ ਬੱਚੇ ਦਾ।
ਅੱਛਾ।
ਮੁੜ ਕੇ ਆਪਣੇ ਆਪ ਸੂਪੀ ਉਸ ਵੇਲੇ ਜੇਰ ਪਾਤੀ ਇਹਨੇ।
ਠੀਕ ਹੈ। ਠੀਕ ਆ।
ਬਾਕੀ ਠੰਡੇ ਸੀਲ ਇਦਾਂ ਦੀ ਆ, ਭਾਵੇਂ ਮੁੱਛੀ ਇੱਧਰ ਪਰਾਂ ਲੈ ਜਾਓ ਚੁੱਕ ਕੇ, ਜੋ ਉਧਰ ਥੱਲੇ ਪੈ ਜਾਓ, ਕੋਈ ਵੰਡ ਨਹੀਂ ਪਾਉਣਾ, ਕੋਈ ਕੁਛ ਨਹੀਂ ਪਾਉਣਾ।
ਅੱਛਾ। ਠੀਕ ਆ। ਠੀਕ ਆ। ਪੂਰਾ ਜਿਹੜਾ ਬੂਸ਼ੀ ਨੂੰ ਡਿੰਗਦੀ ਆ।
ਤੇ ਸਵੇਰੇ ਵੀ ਸਾਰੀ ਖਾਲੀ ਕੀਤੀ ਆ, ਇਸ ਟਾਈਮ ਤੇ ਅੱਠ ਕਿਲੋ ਬੋਲਾ ਹੋ ਗਿਆ ਥੱਲੇ।
ਠੀਕ ਆ।
ਹਾਂ,
ਬਸ ਇਸ ਤਰ੍ਹਾਂ ਧਾਰ ਤੇ ਭਾਵੇਂ ਚੋਲੋ।
ਕੋਈ ਪਹਾੜਾ ਨਹੀਂ ਪਾਉਣਾ,
ਚਲੋ ਖੋਲੋ ਫਿਰ, ਤੋਰ ਦਈਏ ਇਹਨੂੰ।
ਚੋਣ ਚ ਇੱਕ ਨੰਬਰ ਦਾ ਹੋਊਗਾ।
ਠੀਕ ਆ ਜੀ।
ਮੱਝ ਵੇਖੋ ਕਿੱਦਾਂ ਦੀ ਆ,
ਮੱਝ ਇਹ ਆ ਵੀ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਪਿੱਠ ਪੁੜੇ ਦੀ ਆ।
ਤੇ ਮੈਂ ਬੱਚੇ ਕਰਕੇ ਹੋ ਗਈ ਆ। ਸਵੇਰੇ ਮੈਂ ਪੂਰੀ ਛੇ ਵਜੇ ਸਾਫ਼ ਕੀਤੀ ਆ, ਅੱਠ ਕਿਲੋ ਦਾ ਆਸ ਪਾਸ ਦੁੱਧ ਹੋਊਗਾ ਟਾਈਮ।
ਠੀਕ ਆ। ਹੁਣ ਮੌਕੇ ਤੇ ਅੱਠ ਕਿੱਲੋ ਦੇ ਕਰੀਬ ਜਿਹੜਾ ਕਹਿੰਦੇ ਕਿ ਹੈਗਾ।
ਆਏ ਯਾਰ ਲੇਵਾ ਬੜਾ ਆ, ਖਾਲੀ ਕਰਕੇ ਜਾਪਦਾ ਨਾ ਲੇਵਾ ਬੜਾ ਹੈਗਾ।
ਠੀਕ ਆ।
ਨਾਲ ਮੱਝ ਦਾ ਵਜਨ ਵੇਖੋ ਕੀ ਆ। ਤੇ ਇਹ ਮੈਂ ਚੱਲ ਓਦਾਂ ਪਾਉਣੀ ਨਹੀਂ ਤੇ ਪਾ ਦੇ, ਕੋਈ ਭੈਣ ਭਰਾ ਸਾਂਭਣ ਵਾਲਾ ਉਹ ਉੱਥੇ ਸਾਂਭ ਲੂ ਆਪੇ ਚਾ ਦੇਣ।
ਠੀਕ ਆ।
ਦੁੱਧ ਤੇਰਾਂ ਚੌਦਾਂ ਕਿਲੋ ਕੱਢਦੀ ਰਹੀ ਜਿੱਥੋਂ ਲਈ ਹੈ।
ਠੀਕ ਆ। ਬਾਕੀ ਚੰਗੇ ਕੱਦ ਕਾਠ 'ਚ ਹੈ ਵੀ।
ਬਾਕੀ ਠੰਡੀ ਸੀ ਹੱਥ ਜੀ ਬਹੁਤ ਜ਼ਿਆਦਾ ਜੀ, ਭਾਵੇਂ ਏਦਾਂ ਥੱਲੇ ਹੁਣੇ ਫੇਰ ਬਹਿ ਜਾਓ ਇਹਦੇ।
ਠੀਕ ਆ। ਤੇ ਇਹਦਾ ਫਿਰ ਮੁੱਲ?
ਆਹ ਵੇਖੋ, ਏਦਾਂ ਧਾਰ ਦੇ ਕੇ ਬਹਿ ਜਾਣ ਇੱਕੋ ਵਾਰੀ ਹਰਪ੍ਰੀਤ ਜੀ।
ਆ ਦੇ। ਠੀਕ ਆ। ਮੇਨ ਵਾਧਾ ਇਹੀ ਆ ਵੀ ਠੰਡੀ ਧੀਰੀ ਆ ਇਹ ਚ।
ਹਾਂ, ਇਹ ਸਿਰਫ ਚਾਰ ਸੰਭਾਲਣੀ ਪੈਣੀ ਮੱਝ।
ਹਾਂਜੀ ਹਾਂਜੀ।
ਹਰਪ੍ਰੀਤ, ਇਹ ਬੱਚਾ ਨਾ ਮਰਦਾ ਤਾਂ ਮੱਝ ਤੇ ਲੱਖ ਰੁਪਏ ਦੀ ਤੁਹਾਨੂੰ ਪਤਾ ਵਾ।
ਹਾਂਜੀ।
ਹੁਣ ਆਪਾਂ ਬਿਲਕੁਲ ਜਾਇਜ਼ ਮੁੱਲ ਤੇ ਦੇ ਦੇਣੀ, ਜੇ ਕੋਈ ਭੈਣ ਭਰਾ ਖੜਨ ਵਾਲਾ ਹੋਵੇ। ਮੁੱਲ ਅੱਸੀ ਕਰ ਲਈਏ, ਬਿਆਸੀ ਕਰ ਲਈਏ, ਇਸ ਟਾਈਮ ਤੇ ਸਤੱਤਰ ਹਜ਼ਾਰ ਦੀ ਮੱਝ ਦੇ ਦਾਂਗੇ।
ਅੱਛਾ। ਅੱਛਾ, ਸਤੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਕੋਈ ਆਣ ਕੇ ਵੇਖੇ ਇੱਕ ਵਾਰੀ।
ਮੱਝ ਦਾ ਵਜਨ ਵੇਖੋ ਕੀ ਲੇਵਾ ਵੇਖੋ, ਇਹ ਬਾਈ ਖਾਲੀ ਕਰਦੀ ਬਣਨੀ ਇਹਨਾਂ ਨਾਲ ਲੇਵਾ ਕਰਦੀ ਮੱਝ ਪਛਾਣ ਤੱਕ
ਠੀਕ ਆ। ਤੇ ਮਾਨਤਾਨ ਮੌਕੇ ਤੇ ਕਰ ਦੋਗੇ ਹੋਰ ਹਨਾ?
ਹੋ ਜਾਊਗਾ ਥੋੜਾ ਬਹੁਤ। ਬਾਕੀ ਮੱਝ ਜਿੰਨੇ ਰੁਪਏ ਮੰਗੇ ਉਹਨੇ ਦੇ ਜਾਇਜ਼ ਹੈ ਬਿਲਕੁਲ।
ਠੀਕ ਆ।
ਹਾਂਜੀ ਹਾਂਜੀ।
ਤੇ ਠੀਕ ਆ, ਹੋਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਹਰਪ੍ਰੀਤ ਆਪਣੇ ਇਹ ਦੋ ਟਾਈਮ ਤਿੰਨ ਟਾਈਮ ਚਵਾ ਕੇ ਖੜੋ।
ਹਾਂਜੀ।
ਬਾਕੀ ਕਿਸੇ ਭੈਣ ਭਰਾ ਨੇ ਸੌਦਾ ਆਪਣੇ ਨਾਲ ਕਰਨਾ ਵਾ ਤੇ ਸਾਈ ਪਾ ਕੇ ਤਸੱਲੀ ਕਰਕੇ ਪੈਸੇ ਆਪਣੇ ਖਾਤੇ 'ਚ ਪਾਏਗਾ, ਫਿਰ ਆਪਾਂ ਮੱਝ ਘੱਲਾਂਗੇ ਜੀ।
ਹਾਂਜੀ। ਠੀਕ ਆ। ਠੀਕ ਆ।
ਹਾਂ, ਜਾਂ ਕੋਈ ਭੈਣ ਭਰਾ ਇੱਥੋਂ ਆਣ ਕੇ ਆਪਣੀ ਮੱਝ ਲੈ ਜਾਏ, ਤਸੱਲੀ ਕਰਕੇ ਲੈ ਜਾਏ।
ਇੱਥੋਂ ਆਣ ਕੇ ਲੈ ਜਾਓ ਜਾਂ ਫਿਰ ਹਨਾ।
ਹਾਂਜੀ।
ਠੀਕ ਹੈ ਜੀ। ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜੋ ਜੀ।